ਕੰਮ ਹੈ ਜੀ। ਤੁਸੀਂ ਇਹਦੇ ਐਡ ਵੀ ਜ਼ਰੂਰ ਦੇਖੀ ਹੋਊਗੀ। ਘੱਟੋ ਘੱਟ 400 ਰੁਪਏ ਦੇ ਉਹ 50 ਗ੍ਰਾਮ ਵਾਂਗੂ ਦਿੰਦੇ ਨੇ। ਆਪਾਂ ਤੁਹਾਨੂੰ 400 ਰੁਪਏ ਦੇ ਵਿੱਚ ਫੁੱਲ ਗੱਡੀ ਵੀ ਕਰ ਸਕਦੇ ਹੋ, ਇੰਨੀ ਸਸਤੀ ਚੀਜ਼ ਹੈ ਵੀ। ਆ ਦੇਖੋ, ਇਹਨੂੰ ਆਪਾਂ ਐਂ ਕਰਨਾ ਹੈ, ਇਹਨੂੰ ਕੁਛ ਟਾਈਮ ਵਾਸਤੇ ਰੱਖਾਂਗੇ, ਬਸ ਬਾਹਲਾ ਟਾਈਮ ਨਹੀਂ ਲੈਂਦੇ ਇਹ। ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੇ ਤੁਹਾਨੂੰ ਇੱਕ ਨਵੀਂ ਅਪਡੇਟ ਦੇਵਾਂਗੇ, ਕਿਉਂਕਿ ਵੀਡੀਓ ਅਸੀਂ ਪਹਿਲਾਂ ਹੀ ਪਾ ਚੁੱਕੇ ਹਾਂ। ਉਹਦੇ ਵਿੱਚ ਥੋੜੀ ਦਿੱਕਤ ਆ ਗਈ ਸੀ, ਆਵਾਜ਼ ਨਹੀਂ ਆਈ ਤੇ ਬਾਈਆਂ ਨੂੰ ਕਈ ਗੱਲਾਂ ਦਾ ਸਾਨੂੰ ਜਵਾਬ ਨਹੀਂ ਦਿੱਤਾ ਗਿਆ। ਤੇ ਆਪਾਂ ਹੁਣ ਵੀਡੀਓ ਰਾਹੀਂ ਦੱਸਾਂਗੇ ਵੀ ਕੀ ਚੀਜ਼ ਆਪਾਂ ਬਣਾਈ ਹੈ ਜਿਹੜੀ ਤੁਹਾਨੂੰ ਦੱਸਾਂਗੇ ਤੇ ਕਿਵੇਂ ਕੰਮ ਕਰਦੀ ਹੈ। ਤੇ ਫਾਰਮੂਲਾ ਬਹੁਤ ਹੀ ਵਧੀਆ ਹੈ ਬਾਈ। ਜਿਹੜੇ ਆਪਣੇ ਗੱਡੀਆਂ ਦੇ ਡੈਸ਼ਬੋਰਡ ਹੁੰਦੇ ਨੇ, ਜਿਵੇਂ ਮੋਟਰਸਾਈਕਲਾਂ ਦੇ ਇੰਡੀਕੇਟਰ ਦੇਖੋ ਆ ਕਿਵੇਂ ਹੋਏ ਪਏ ਨੇ। ਆ ਦਿਖਾ ਇਹ ਮੁੰਡੇ, ਇੰਡੀਕੇਟਰ ਦਿਖਾ। ਇੰਡੀਕੇਟਰ ਦੇਖ ਸਕਦੇ ਹੋ, ਆ ਦੇਖੋ ਐਦਾਂ ਹੋਏ ਪਏ ਨਾ, ਜਿਵੇਂ ਕਿ ਆਪਣੇ ਪੁਰਾਣੀਆਂ ਮੋਟਰਸਾਈਕਲ ਦੀਆਂ ਆ ਪਿਛਲੀ ਪੂੰਛ ਹੋ ਗਈ ਪਲਾਸਟਿਕ ਦੇ, ਇਸ ਤਰ੍ਹਾਂ ਦੇ ਡੈਸ਼ਬੋਰਡ ਵੀ ਹੁੰਦੇ ਨੇ ਗੱਡੀ ਦੇ, ਤੇ ਆਹ ਦੇ ਫੇਟ ਹੋ ਜਾਂਦੇ ਨੇ ਇਹ। ਇਹਨੂੰ ਤੁਸੀਂ ਦੁਬਾਰੇ ਰੀਨਿਊ ਕਿਵੇਂ ਕਰ ਸਕਦੇ ਹੋ, ਜਮਾਂ ਨਵੇਂ ਵਾਂਗੂ ਬਣਾ ਸਕਦੇ ਹੋ ਬਈ, ਬਹੁਤ ਘੱਟ ਰੁਪਈਆਂ ਦੇ ਵਿੱਚ। ਲੈ ਵੀ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਤੁਹਾਨੂੰ ਚੀਜ਼ਾਂ ਦਿਖਾਵਾਂਗੇ ਵਧੀਆ ਨਵੀਆਂ ਤੋਂ ਨਵੀਆਂ। ਸਾਡੇ ਪੇਜ ਨੂੰ ਕਰ ਲਓ ਫੋਲੋ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜਵਾਬ ਜ਼ਰੂਰ ਦਿਓ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ। ਲੈ ਵੀ ਤੁਹਾਨੂੰ ਇੱਕ ਚੀਜ਼ ਦਿਖਾਉਣੀ ਪਹਿਲਾਂ ਅਸੀਂ, ਇਹ ਆਪਾਂ ਕਰਕੇ ਦਿਖਾਉਂਦੇ ਤੁਹਾਨੂੰ ਫਾਰਮੂਲਾ। ਓਕੇ, ਆ ਦੇਖੋ ਜੀ, ਪਹਿਲਾਂ ਨਾ ਆਪਾਂ ਇਹਨੂੰ ਇੰਨੀ ਜਗ੍ਹਾ ਤੇ ਨਾ ਕਰਕੇ ਦਿਖਾਉਂਦੇ ਸਾਫ਼। ਇਹ ਪੂਰਾ ਪੱਕਾ।
ਕੰਮ ਹੈ ਜੀ।
ਤੁਸੀਂ ਇਹਦੇ ਐਡ ਵੀ ਜ਼ਰੂਰ ਦੇਖੀ ਹੋਊਗੀ। ਘੱਟੋ ਘੱਟ 400 ਰੁਪਏ ਦੇ ਉਹ 50 ਗ੍ਰਾਮ ਵਾਂਗੂ ਦਿੰਦੇ ਨੇ। ਆਪਾਂ ਤੁਹਾਨੂੰ 400 ਰੁਪਏ ਦੇ ਵਿੱਚ ਫੁੱਲ ਗੱਡੀ ਵੀ ਕਰ ਸਕਦੇ ਹੋ, ਇੰਨੀ ਸਸਤੀ ਚੀਜ਼ ਹੈ ਵੀ। ਆ ਦੇਖੋ, ਇਹਨੂੰ ਆਪਾਂ ਐਂ ਕਰਨਾ ਹੈ, ਇਹਨੂੰ ਕੁਛ ਟਾਈਮ ਵਾਸਤੇ ਰੱਖਾਂਗੇ, ਬਸ ਬਾਹਲਾ ਟਾਈਮ ਨਹੀਂ ਲੈਂਦੇ ਇਹ, ਥੋੜੇ ਟਾਈਮ ਦੇ ਵਿੱਚ ਹੀ ਜਮਾ ਓਕੇ ਹੋ ਜੂ। ਅਜੇ ਨਾਲ ਦੇ ਨਾਲ ਆਪਾਂ ਇੰਡੀਕੇਟਰਾਂ ਥੋੜਾ ਜਿਹਾ ਕਰਨ ਵਾਲਾ ਸਾਫ਼, ਇੰਡੀਕੇਟਰ ਵੀ ਤੁਹਾਨੂੰ ਨਵਾਂ ਬਣਾ ਕੇ ਦਿਖਾ ਦਿੰਦੇ ਆ। ਆ ਦੇਖੋ ਜੀ, ਕਿੰਨੀ ਵਧੀਆ ਗੱਲ ਬਣਦੀ ਹੈ ਇਹਦੀ। ਤੇ ਬਾਕੀ ਤੁਸੀਂ ਜ਼ਰੂਰ ਦੱਸਿਆ ਕਰੋ ਸਾਨੂੰ ਕਮੈਂਟ ਕਰਕੇ। ਲੈ ਵੀ ਇੰਡੀਕੇਟਰ ਨੂੰ ਅਸੀਂ ਸਾਫ਼ ਕਰ ਚੁੱਕੇ ਆ, ਬਲੈਕ ਬਲੈਕ ਬਹੁਤ ਜਾਣਾ ਬਈ ਇਹ। ਤੈਨੂੰ ਉਹ ਚੀਜ਼ ਵੀ ਦੱਸਾਂਗੇ ਹੈ ਚੀਜ਼ ਕੀ ਹੈ, ਇਹ ਕਿੱਥੋਂ ਮਿਲਦੀ ਹੈ, ਇਸੇ ਵੀਡੀਓ 'ਚ ਦੱਸਾਂਗੇ। ਵੀਡੀਓ ਪੂਰੀ ਦੇਖਿਓ ਬਈ। ਇਹ ਕੁਝ ਮਿੰਟਾਂ ਦੇ ਵਿੱਚ ਬਸ ਇਹੋ ਜਿਹਾ ਕਲਰ ਲੈ ਲੂ ਜਿਵੇਂ ਆਪਣੇ ਪਲਾਸਟਿਕ ਦਾ ਹੁੰਦਾ ਵੀ, ਇਹ ਸਪੈਸ਼ਲੀ ਕਲਰ ਉਹੀ ਹੈ ਜਿਵੇਂ ਰਬੜ ਦਾ ਹੁੰਦਾ, ਉਹੋ ਜਿਹਾ ਕਲਰ ਹੀ ਬਣ ਜਾਊ ਬਈ। ਲੈ ਪਿੱਛੇ ਇੰਡੀਕੇਟਰ ਤੇ ਮਾਰਦੇ ਆਪਾਂ। ਇਹ ਗੱਡੀ ਦੇ ਡੈਸ਼ਬੋਰਡ ਤੇ ਕਿਤੇ ਮਰਜ਼ੀ ਬਲੈਕ ਰੰਗ ਤੇ ਮਾਰ ਸਕਦੇ ਬਈ, ਜਿੱਥੇ ਤੁਹਾਨੂੰ ਬਲੈਕ ਰੰਗ ਜਿਹਾ ਲੱਗਦਾ, ਜੋ ਪਲਾਸਟਿਕ ਹੁੰਦਾ ਜਿਵੇਂ ਇਸ ਤਰ੍ਹਾਂ ਮਗਰਾਟ ਆ, ਇਹ ਮਗਰਾਟ ਦੇ ਉੱਪਰ ਆਪਾਂ ਮਾਰ ਚੁੱਕੇ ਆ ਪਹਿਲਾਂ, ਦੇਖ ਸਕਦੇ ਹੋ ਇਹਦੀ ਲੁੱਕ ਅੱਜ ਦੇਖ ਰਹੀ। ਆ ਦੇਖੋ, ਕਿਉਂਕਿ ਇਹਦੇ ਉੱਪਰ ਪਹਿਲਾਂ ਵੀ ਅਸੀਂ ਮਾਰਤੀ ਸੀ, ਸਾਫ਼ ਹੋ ਗਿਆ ਸੀ ਵਧੀਆ। ਤੇ ਦੁਬਾਰੇ ਭਾਵੇਂ ਜਿੰਨੀ ਮਰਜ਼ੀ ਵਾਰੀ ਮਾਰੀ ਜਾਓ, ਪਰ ਕਲਰ ਇਹਦਾ ਉਹੀ ਰਹਿਣਾ ਜਿਹੜਾ ਓਰੀਜਨਲ ਹੁੰਦਾ ਜੀ। ਇੱਕ ਵਾਰੀ ਜਿਹੜਾ ਕਲਰ ਚੜ ਗਿਆ ਤੇ ਇੱਕ ਵਾਰੀ ਵੱਜੂਗੀ, ਮੁੜ ਕੇ ਤੁਹਾਨੂੰ ਲੋੜ ਹੀ ਨਹੀਂ ਪੈਣੀ, ਮੁੜ ਕੇ ਕਈ ਸਾਲਾਂ ਤੱਕ ਲੋੜ ਨਹੀਂ ਪੈਣੀ ਬਈ। ਆਇਆ ਤੁਹਾਨੂੰ ਜਿਹੜਾ ਮਗਰਾਟ ਸੀ ਉਹ ਹੁਣ ਸੁੱਕ ਗਿਆ ਤੇ ਤੁਹਾਨੂੰ ਦਿਖਾਉਂਦੇ ਆ। ਆ ਦੇਖੋ ਬਈ, ਇਹ ਨਾ ਉਤਰਨਾ ਵੀ ਨਹੀਂ ਹੈਗਾ ਮੁੜ ਕੇ। ਇੱਧਰੋਂ ਵੀ ਦੇਖ ਸਕਦੇ ਤੇ ਇੱਥੋਂ ਵੀ ਦੇਖ ਸਕਦੇ ਆ। ਹਜੇ ਥੋੜਾ ਜਿਹਾ ਗਿੱਲਾ ਪਿਆ, ਇਹਨੂੰ ਸੁੱਕ ਜਾਣ ਦੋ। ਪੂਰੀ ਵਧੀਆ ਗੱਲ ਬਣਾ ਦੂ ਬਈ। ਜੇ ਤੁਹਾਡੇ ਵੀ ਗੱਡੀ ਜਾਂ ਮੋਟਰਸਾਈਕਲਾਂ ਦੇ ਟਾਇਰਾਂ ਤੇ ਵੀ ਮਾਰ ਸਕਦੇ ਇਹਨੂੰ, ਟਾਇਰਾਂ ਦੀ ਪੂਰੀ ਵਧੀਆ ਗੱਲ ਬਣਾ ਦੂ ਬਈ। ਜੇ ਆਪਾਂ ਸੇਲ ਕਰਨਾ ਮੋਟਰਸਾਈਕਲ ਜਾਂ ਗੱਡੀ ਨੂੰ ਸ਼ੌਂਕੀ ਰੱਖੇ ਹੋਏ ਬਲੈਕ ਬਲੈਕ ਟਾਇਰ ਦਿਖਾਉਣੇ ਨੇ, ਤੁਸੀਂ ਆਹ ਪੇਂਟ ਲੈ ਸਕਦੇ ਹੋ ਜੀ। ਇਹਨੂੰ ਮੈਟ ਬਲੈਕ ਪੇਂਟ ਕਹਿੰਦੇ ਨੇ। ਇਹ ਜਿੱਥੇ ਕਾਰਾਂ ਦਾ ਸਮਾਨ ਮਿਲਦਾ ਪੇਂਟ ਦਾ ਨਾ, ਉੱਥੋਂ ਹੀ ਮਿਲੂਗਾ। ਆਹ ਨਾਰਮਲ ਪੇਂਟ ਨਹੀਂ ਮਿਲਣਾ। ਸਸਤਾ ਵੀ ਬਹੁਤ ਹੈ ਇਹ, 250-300 ਦੇ ਵਿੱਚ ਤੁਹਾਨੂੰ ਡੱਬਾ ਮਿਲ ਜਾਣਾ, ਕਿਉਂਕਿ ਅਲੱਗ-ਅਲੱਗ ਜਗ੍ਹਾ ਤੇ ਅਲੱਗ-ਅਲੱਗ ਰੇਟ ਹੈ। 300 ਦੇ ਕਰੀਬ ਇਹ ਡੱਬਾ ਮਿਲ ਜਾਂਦਾ। ਬਲੈਕ ਪੇਂਟ ਕਹਿੰਦੇ ਨੇ ਇਹਨੂੰ। ਪੂਰੀ ਗੱਡੀ ਨੂੰ ਕਰ ਸਕਦੇ ਓਕੇ। 1 ਲੀਟਰ ਨਾਲ ਤਾਂ ਕਈ ਗੱਡੀਆਂ ਹੋ ਜਾਣਗੀਆਂ ਬਈ। ਲੈ ਵੀਡੀਓ ਵਧੀਆ ਲੱਗੇ ਸ਼ੇਅਰ ਕਰੋ ਬਈ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਪੇਂਟ ਕਿਵੇਂ ਲੱਗਿਆ। ਆ ਦੇਖੋ ਜੀ।